ਜਦੋਂ ਪਰਮਜੀਤ ਬਾਬਾ ਜੀ ਢਿੱਲੇ ਹੋਏ ਸੀ 2013 ਦੇ ਵਿੱਚ, ਰਾਤ ਨੂੰ ਬਾਬਾ ਜੀ ਕਹਿੰਦੇ, ਪਰਮਜੀਤ, ਕੀ ਹੋ ਰਿਹਾ? ਕਹਿੰਦੇ, ਮਹਾਰਾਜ ਕੁਛ ਨਹੀਂ। ਕਹਿੰਦੇ, ਕੁਛ ਤਾਂ ਹੋ ਰਿਹਾ। ਕਹਿੰਦੇ, ਮਹਾਰਾਜ ਜੀ, ਵੀ ਖੱਬੀ ਬਾਂਹ 'ਚ ਥੋੜਾ ਥੋੜਾ ਦਰਦ ਹੋ ਰਿਹਾ, ਹੋਰ ਕੁਛ ਨਹੀਂ। ਕਹਿੰਦੇ, ਜਾ ਜਵੈਣ ਖਾ ਲੈ ਲੰਗਰ 'ਚ ਜਾ ਕੇ। ਪਿੱਛੋਂ ਹਰੀ ਸਿੰਘ ਜੀ ਨੂੰ ਬੁਲਾ ਲਿਆ, ਕਹਿੰਦੇ ਇਹਨੂੰ ਹੁਣੇ ਹੀ ਲੁਧਿਆਣੇ ਲੈ ਜਾ। ਕਹਿੰਦੇ ਡਾਕਟਰ ਆਰਪੀ ਸਿੰਘ ਕੋਲ ਲੈ ਜਾ, ਜਿੰਦਰ ਨੂੰ ਫੋਨ ਕਰ ਦੋ। ਉਹ ਕਹਿੰਦੇ ਠੀਕ ਹੈ ਜੀ। ਪਰਮਜੀਤ ਬਾਬਾ ਜੀ ਨੂੰ ਕਹਿਣ ਲੱਗ ਗਏ ਵੀ ਚਲੋ ਜਾਣਾ। ਪਰਮਜੀਤ ਬਾਬਾ ਜੀ ਕਹਿੰਦੇ ਕਿੱਥੇ ਜਾਣਾ? ਕਹਿੰਦੇ ਬਾਬਿਆਂ ਨੇ ਕਿਹਾ ਵੀ ਪੰਚਮ ਹਸਪੀਟਲ ਜਾਣਾ। ਪਰਮਜੀਤ ਬਾਬਾ ਜੀ ਕਹਿੰਦੇ ਕੁਛ ਨਹੀਂ, ਮੈਂ ਠੀਕ ਹਾਂ। ਬਾਬਾ ਜੀ ਖਿੜਕੀ ਚੋਂ ਦੇਖ ਰਹੇ ਸੀ, ਬਹੁਤ ਖਿਝ ਕੇ ਪਏ, ਇੱਥੇ ਫਿਰਦੇ ਹਜੇ ਗਏ ਨਹੀਂ, ਜਾਓ ਹਸਪੀਟਲ। ਜਾਂਦੇ ਜਾਂਦੇ ਉੱਥੇ ਅਟੈਕ ਹੋ ਗਿਆ। ਸਵੇਰ ਤੱਕ ਉਹਨਾਂ ਨੇ ਦੇਖਿਆ ਦੋ ਅਟੈਕ ਹੋ ਗਏ ਹਾਰਟ ਦੇ ਇਕੱਠੇ ਹੀ। ਡਾਕਟਰਾਂ ਨੇ ਕਿਹਾ ਵੀ ਇਹ ਤਾਂ ਡੈਡ ਡਿਕਲੇਅਰ ਕਰਤੇ ਸੀ। ਫਿਰ ਬਾਬਾ ਜੀ ਨੇ ਇਧਰੋਂ ਫੋਨ ਕੀਤਾ, ਕਹਿੰਦੇ ਪੁੱਛੋ ਪਰਮਜੀਤ ਦਾ ਕੀ ਹਾਲ। ਪੁੱਛਿਆ ਤਾਂ ਮਹਾਰਾਜ ਜੀ ਸਰੀਰ ਛੱਡ ਗਏ। ਉਹ ਭਾਈ ਕਹਿੰਦੇ ਆਪਾਂ ਥੱਕ ਜਾਂਦੇ ਹਾਂ, ਆਪਾਂ ਸਾਹ ਲੈਣ ਲੱਗ ਜਾਂਦੇ ਹਾਂ, ਦਿਲ ਵੀ ਸਾਹ ਲੈਣ ਲੱਗ ਗਿਆ ਹੋਣਾ, ਕੋਈ ਡਾਕਟਰ ਨੂੰ ਕਹੋ ਚੰਗੀ ਜਿਹੀ ਦਵਾਈ ਦੇ ਕੇ ਦੇਖੋ। ਚਲੋ ਜੀ, ਉਹ ਡਾਕਟਰ ਆਰਪੀ ਸਿੰਘ ਬਾਬਾ ਜੀ ਤੇ ਸ਼ਰਧਾ ਰੱਖਦਾ ਸੀ। ਉਹ ਕਹਿੰਦਾ ਵੀ ਹੁਣ ਦਵਾਈ ਤਾਂ ਨਹੀਂ ਕੁਛ ਅਸੀਂ ਦੇ ਸਕਦੇ, ਵੀ ਸ਼ੌਕ ਲਾ ਸਕਦੇ, ਬਿਜਲੀ ਦਾ ਝਟਕਾ। ਇੰਨਾ ਬਚਨ ਕਰਕੇ ਚੰਗੀ ਜਿਹੀ ਦਵਾਈ ਦਿਓ। ਬਾਬਾ ਜੀ ਆਸਨ ਤੋਂ ਉੱਠ ਕੇ ਬਾਥਰੂਮ ਚਲੇ ਗਏ। ਉਧਰ ਉਹਨਾਂ ਨੂੰ ਕਹਿਤਾ ਵੀ ਸ਼ੌਕ ਲਾਓ। ਜਦੋਂ ਸ਼ੌਕ ਲਾਇਆ, ਨੇਤਰ ਖੋਲ੍ਹੇ। ਨੇਤਰ ਖੋਲ੍ਹਦੇ ਸਾਰ ਪਹਿਲਾ ਵਰਡ ਜਿਹੜਾ ਸੰਤ ਪਰਮਜੀਤ ਸਿੰਘ ਜੀ ਨੇ ਬੋਲਿਆ ਉਹ ਇਹ ਸੀ, ਪਰੇ ਹੋ ਜਾਓ, ਬਾਬੇ ਖੜੇ ਆ, ਮੈਨੂੰ ਮੱਥਾ ਟੇਕਣ ਦਿਓ। ਡਾਕਟਰ ਕਹਿੰਦਾ ਕਿੱਥੇ ਖੜੇ ਆ ਬਾਬੇ? ਕਹਿੰਦੇ ਹੁਣੇ ਤਾਂ ਇੱਥੇ ਖੜੇ ਸੀ। ਉਹ ਉੱਥੋਂ ਉੱਧਰ ਪਹੁੰਚ ਗਏ। ਫਿਰ ਬਾਹਰ ਆ ਕੇ ਕਹਿੰਦੇ ਭਾਈ ਹੁਣ ਪੁੱਛੋ ਫੋਨ ਕਰਕੇ ਕੀ ਹਾਲ ਹੈ। ਪੁੱਛਿਆ, ਕਹਿੰਦੇ ਜੀ ਅੱਖਾਂ ਖੋਲ੍ਹ ਲਈਆਂ।